ਸਭ ਨਦਰੀ ਅੰਦਰ ਵੇਖਦਾ ਜੈ ਭਾਵੇ ਤਾ ਦੇਇ। Everything is within the Lord's glance of grace. As he wishes, he gives. ਸਭ ਨਦਰੀ ਅੰਦਰ ਵੇਖਦਾ। ਪਰਮਾਤਮਾ ਸਾਰਿਆਂ ਨੂੰ ਨਜ਼ਰ ਦੇ ਅੰਦਰ ਦੇਖਦਾ ਹੈ। ਕੌਣ ਕਿੰਨਾ ਅਮੀਰ ਹੈ, ਕੌਣ ਕਿੰਨਾ ਗਰੀਬ ਹੈ, ਕੌਣ ਕਿੰਨਾ ਦੁਸ਼ਟ ਹੈ, ਕੌਣ ਕਿੰਨਾ ਹੀ ਸੁਥਰਾ ਹੈ, ਕੌਣ ਕਿੰਨਾ ਹੀ ਦੂਜੇ ਦੀ ਰੱਖਿਆ ਕਰਨ ਵਾਲਾ ਹੈ, ਕੌਣ ਕਿੰਨਾ ਹੀ ਕਿਸੇ ਨੂੰ ਮਾਰਨ ਵਾਲਾ ਹੈ, ਕੌਣ ਕਿੰਨਾ ਹੀ ਚੰਗਾ ਹੈ, ਕੌਣ ਕਿੰਨਾ ਹੀ ਮਾੜਾ ਹੈ, ਕੌਣ ਕਿੰਨਾ ਹੀ ਬੁੱਧੀਮਾਨ ਹੈ ਤੇ ਕੌਣ ਕਿੰਨਾ ਹੀ ਮੂਰਖ ਹੈ। ਸਾਡੀ ਸ਼ਬਦਾਵਲੀ ਤੇ ਸਾਡੀ ਜੀਭ ਦੇ ਉੱਤੇ ਪ੍ਰਮਾਤਮਾ ਬਿਰਾਜਮਾਨ ਹੁੰਦੇ ਨੇ। ਦਿਨ ਦੇ ਵਿੱਚ ਇੱਕ ਵਾਰ ਪ੍ਰਮਾਤਮਾ ਜੀ ਮੌਕਾ ਦਿੰਦੇ ਨੇ ਮੌਕਾ ਸਾਂਭਣ ਦਾ। ਇਸ ਕਰਕੇ ਇਨਸਾਨ, ਪ੍ਰਮਾਤਮਾ ਦੀ ਨਜ਼ਰ ਤੈਨੂੰ ਹਮੇਸ਼ਾ ਦੇਖ ਰਹੀ ਹੈ ਤੇ ਬਈ ਪ੍ਰਮਾਤਮਾ ਉਸ ਤਰੀਕੇ ਨਾਲ ਹੀ ਦਿੰਦਾ ਹੈ ਕਿਸੇ ਨੂੰ ਜਿਵੇਂ ਕਿ ਉਹ ਉਸਦੀ ਜੀਵਨ ਸ਼ੈਲੀ ਨੂੰ ਆਪਣੀ ਨਜ਼ਰ ਦੇ ਅੰਦਰ ਵਾਚ ਲੈਂਦਾ ਹੈ। ਉਹਨੂੰ ਪਤਾ ਹੁੰਦਾ ਕਿ ਕੌਣ ਕਿੰਨਾ ਕੁ ਹੁਨਰਬਾਜ਼ ਹੈ ਤੇ ਕੌਣ ਕਿੰਨਾ ਕੁ ਆਪਣੇ ਆਪ ਨੂੰ ਚਲਾਕ ਬਣ ਰਿਹਾ। ਇਸ ਕਰਕੇ ਇਨਸਾਨ, ਆਪਣੇ ਜੀਵਨ ਦੇ ਵਿੱਚ ਲੋੜਵੰਦਾਂ ਦਾ ਸਹਾਰਾ ਬਣੀਂ ਅਤੇ ਹਮੇਸ਼ਾ ਦੇ ਲਈ ਮਿੱਠੀ ਬੋਲੀ, ਸਾਦਾ ਲਿਬਾਸ ਅਤੇ ਜਿੰਨਾ ਹੈ ਉਹਦੇ ਵਿੱਚ ਹੀ ਸਬਰ ਕਰਕੇ ਦੇਖੀਂ, ਵਾਹਿਗੁਰੂ ਜੀ ਦੇ ਦਰਸ਼ਨ ਤੈਨੂੰ ਆਪ ਹੋ ਜਾਣਗੇ।